ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਟਰੈਕਟਰ ਜੌਂਡੀਅਰ ਬਵੰਜਾ ਦਸ ਫੋਰ ਵੀਲ ਡਰਾਈਵ ਆਪਾਂ ਡਿਲੀਵਰ ਕਰ ਰਹੇ ਆ, ਜੋ ਕਿ ਇਹ ਵੀਰੇ ਨੰਗਲ ਦੀ ਸਾਈਡ ਚੱਲਿਆ ਪਿੰਡ। ਤੇ ਵੀਰਾਂ ਨਾਲ ਆਪਾਂ ਗੱਲਬਾਤ ਕਰਾਉਂਦੇ ਆ। ਤੇ ਵੀਰਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਭਰਾ ਮੇਰਾ?
ਮਿਹਰਬਾਨੀ, ਠੀਕ ਹੈ ਜੀ।
ਅੱਛਾ, ਕਿਹੜਾ ਪਿੰਡ ਆ ਵੀਰ ਜੀ ਆਪਣਾ?
ਜੀ, ਮੇਰਾ ਪਿੰਡ ਬੇਲਾ ਰਾਮਗੜ੍ਹ, ਪੱਤੀ ਜੀਵਨ ਸਿੰਘ।
ਠੀਕ ਹੈ ਜੀ।
ਤਹਿਸੀਲ ਨੰਗਲ।
ਠੀਕ ਹੈ ਵੀਰੇ। ਤੇ ਟਰੈਕਟਰ ਬਾਰੇ ਕਿਵੇਂ ਵਿਚਾਰ ਬਣਿਆ ਆਪਣਾ ਜੌਂਡੀਅਰ ਲੈਣ ਬਾਰੇ ਵੀਰੇ?
ਜੀ, ਟਰੈਕਟਰ ਸਾਡੇ ਕੋਲ ਪਹਿਲਾਂ ਵੀ ਜੌਨ ਡੀਅਰ ਹੀ ਹੈ।
ਅੱਛਾ ਜੀ।
ਦਸ।
ਠੀਕ ਆ।
ਵੀਹ ਮਾਡਲ ਹੈ।
ਓਕੇ।
ਬਸ ਅਸੀਂ ਕਦੇ ਪੰਜ ਪੈਸੇ ਨਹੀਂ ਲਾਏ ਕਦੇ, ਬਸ ਤੇਲ ਤੂਲੇ ਚੇਂਜ ਕਰੀਦਾ ਮੋਬਲ।
ਅੱਛਾ ਜੀ।
ਬਾਕੀ ਮਤਲਬ ਹੀ ਨਹੀਂ ਕਦੇ।
ਠੀਕ ਹੈ ਜੀ।
ਇਸ ਕਰਕੇ ਇੱਕ ਇਹ ਜਿਹੜਾ ਬਵੰਜਾ ਦਸ ਆਇਆ, ਇਹ ਤਾਂ ਜਮੇ ਛਾ ਗਿਆ ਦੁਨੀਆ ਲੋਕਾਂ ਦੇ ਵਿੱਚ।
ਇਹ ਬਵੰਜਾ ਦਾ ਤਾਂ ਵੀਰੇ ਮਾਡਲ ਕਿਹੜਾ ਲਿੱਤਾ ਜੀ ਆਪਾਂ ਨੇ? ਇਹਦੇ ਕਈ ਮਾਡਲ ਆਉਂਦੇ ਬਵੰਜਾ ਦਾ ਦੇ।
ਇਹ ਟੌਪ ਮਾਡਲ ਹੈ ਜੀ, ਬਾਕੀ ਅਹ, ਚ- ਚਾਰ ਸਪੀਡਾਂ ਵਿੱਚ ਹੈ।
ਅੱਛਾ ਜੀ।
ਬਾਕੀ ਤੁਹਾਨੂੰ ਪਤਾ ਹੋਣਾ ਜੀ ਕਿਹੜਾ ਹੈ।
ਇਹ ਟੌਪ ਮਾਡਲ ਦੇ ਵਿੱਚ ਨਾ ਵੀਰੇ ਹਾਂ, ਵੀ ਟੂ ਤੇ ਪਲੱਸ ਹਾਂ।
ਗੇਅਰ ਪ੍ਰੋ ਹੈ ਜੀ। ਵੀ ਟੂ ਲਿਫਟ ਪ੍ਰੋ, ਗੇਅਰ ਪ੍ਰੋ।
ਹਾਂ, ਲਿਫਟ ਪ੍ਰੋ ਤੇ ਪਲੱਸ ਗੇਅਰ ਪ੍ਰੋ।
Gear pro.
ਹਾਂ, ਇਹ ਸਭ ਤੋਂ ਟੌਪ ਮਾਡਲ ਆਪਣਾ।
ਟੌਪ ਮਾਡਲ ਹੈ।
ਹਾਂਜੀ ਵੀਰਾ ਜੀ, ਆਪਣੇ ਨਾਲ ਇਹਦੇ ਨਾਲ ਫਿਰ ਕਰਾਓ ਗੱਲ ਮਾੜੀ ਜੀ।
ਕਿਆ ਮੈਂ ਦੱਸੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਹੈ ਜੀ?
ਠੀਕ ਹੈ, ਠੀਕ ਹੈ ਜੀ।
ਹਾਂਜੀ, ਠੀਕ ਹੈ ਨਾ। ਤਰਵੰਜਾ ਦਾ ਸਾਡਾ। ਹਾਂਜੀ।
ਤਰਵੰਜਾ ਦਸ ਸਾਡੇ ਕੋਲ।
ਹਾਂਜੀ ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਵੀਰ ਜੀ, ਸਾਡਾ ਟ੍ਰੈਫਿਕ ਪੁਲਿਸ ਹੈ ਜੀ ਰੋਪੜ ਵਿੱਚ ਵੀਰੇ, ਤੇ ਵੀਰਾਂ ਦਾ ਪਿਆਰ ਬਹੁਤ ਹੈ ਜੀ ਇਹਨਾਂ ਹਰਪਾਲ ਨਾਲ ਜੀ। ਤੇ ਵੀਰਾ ਸਪੈਸ਼ਲ ਜਦੋਂ ਟਰੈਕਟਰ ਦੀ ਸਾਈ ਦਿੱਤੀ, ਉਦੋਂ ਵੀ ਸਪੈਸ਼ਲ ਆ ਵੀਰੇ। ਤੇ ਅੱਜ ਟਰੈਕਟਰ ਜਿਹੜਾ ਡਿਲੀਵਰ ਕਰਨਾ ਵੀਰਾ ਸਪੈਸ਼ਲ ਹੈ, ਸਵੇਰੇ ਘੱਟੋ ਘੱਟ ਸਾਢੇ ਪੰਜ ਵਜੇ ਸਵੇਰੇ ਤੜਕੇ ਆ ਗਈ ਜੀ। ਹੋਰ ਠੀਕ ਠਾਕ ਹੈ ਵੀਰ ਜੀ?
ਬਹੁਤ ਵਧੀਆ ਜੀ, ਬਹੁਤ ਧੰਨਵਾਦ, ਬਹੁਤ ਤੁਹਾਡੀ ਮਿਹਰਬਾਨੀ ਜਿਹੜਾ ਟਰੈਕਟਰ ਸਾਨੂੰ ਇਹ ਸਪੈਸ਼ਲ ਤੁਸੀਂ ਅਰੇਂਜ ਕਰਕੇ ਦਿੱਤਾ ਹੈ, ਜਦ ਕਿ ਇਹਦੀ ਬੁਕਿੰਗ ਚੱਲਦੀ ਹੈ, ਕਾਫੀ ਵੇਟਿੰਗ ਸੀਗੀ। ਬਹੁਤ ਬਹੁਤ ਏਜੰਸੀ ਵਾਲਿਆਂ ਦਾ ਧੰਨਵਾਦ।
ਹਾਂਜੀ, ਤੇ ਦੀਵਾਲੀ ਦੇ ਸਭ ਨੂੰ ਵਧਾਈਆਂ ਜੀ। ਤੇ ਟਰੈਕਟਰ ਦਰਅਸਲ ਸ਼ਾਰਟ ਬਹੁਤ ਚੱਲਦਾ ਜੀ ਇਹ ਇਹ ਮਿਲਦਾ ਟਰੈਕਟਰ ਘੱਟ ਆ ਜੀ ਥੋੜਾ। B to ਨਾ ਜਿਹੜਾ ਆਪਣਾ ਲਿਫਟ ਪ੍ਰੋ ਦੇ ਵਿੱਚ ਨਾ ਇਹ ਟਰੈਕਟਰ ਬਹੁਤ ਘੱਟ ਮਿਲਦਾ ਕਹਿਣ ਦਾ ਮਤਲਬ, ਤੇ ਬਾਕੀ ਦੂਸਰੇ B one tractor 'ਚ ਮਿਲ ਜਾਂਦਾ ਜੀ। ਤੇ ਟੌਪ ਮਾਡਲ ਆ ਵੀਰੇ ਇਹ ਟਰੈਕਟਰ, ਐਮ ਆਰ ਐਫ ਟਾਇਰਾਂ 'ਚੋਂ ਆ। ਤੇ ਸਵੇਰੇ ਲਾ ਕੇ ਚੱਲੋ ਵੀ ਹੁਣ ਮੇਰੇ ਆ ਗਏ ਸਾਢੇ ਪੰਜ ਵਜੇ ਦੇ ਲਗਭਗ ਪਹੁੰਚ ਗਏ ਤੇ ਵੀ ਆਪਾਂ ਨੇ ਹੁਣ ਇਹ ਅੱਠ ਵਜੇ ਸਵੇਰ ਦਾ ਟਾਈਮ ਆ ਇਹ ਆਪਾਂ ਟਰੈਕਟਰ ਦੇ ਰਹੇ ਆ।
ਮੋਬਾਈਲ ਵਗੈਰਾ ਰੱਖਣ ਨੂੰ ਉਹਦਾ ਕੋਈ ਹੈਗਾ ਤੁਹਾਡੇ ਕੋਲ ਇਦਾਂ ਦਾ ਕੋਈ, ਜਿਵੇਂ ਇੱਥੇ ਮੋਬਾਈਲ ਵਗੈਰਾ ਜਾਂ ਕੁਝ ਰੱਖਣ ਲਈ ਸਟੈਂਡ?